ਸਿਰ ਗੋਲ ਦਮਾਲਾ ਸੀ, ਉਹਦੀਆਂ ਲੰਮੀਆਂ ਲੰਮੀਆਂ ਬਾਹਵਾਂ, ਜਿੱਧਰ ਨੂੰ ਤੁਰਦਾ ਸੀ ਪਰਬਤ ਆਪ ਛੱਡਦੇ ਰਾਹਵਾਂ। ਸੈਂਟਰ ਦੇ ਮੱਥੇ 'ਚ ਉਹਨਾਂ ਠੋਕ ਕੇ ਰੱਖਤੀ ਕਿੱਲੀ, ਉਹ ਪੁੱਤ ਬਰਾੜਾਂ ਦਾ ਜਿਹਨੇ ਕੰਬਣ ਲਾਈ ਦਿੱਲੀ। ਉਹਦੇ ਬੋਲ ਬਰੂਦ ਜਿਹੇ ਸੀਨਾ ਪਾੜ ਪਾੜ ਕੇ ਲੰਘਦੇ, ਜੋ ਹਾਕਮ ਦਿੱਲੀ ਦੇ ਨਹੀਂ ਸੀ ਉਹਦੇ ਮੂਹਰੇ ਖੰਘਦੇ। ਉਹਦੇ ਇੱਕ ਇਸ਼ਾਰੇ ਤੇ ਖਾਲਸਾ ਡਾਹ ਦਿੰਦਾ ਸੀ ਖਿੱਲੀ, ਉਹ ਪੁੱਤ ਬਰਾੜਾਂ ਦਾ ਜਿਹਨੇ ਕੰਬਣ ਲਾਈ ਦਿੱਲੀ। ਉਸ ਵਾਧਾ ਜਰਿਆ ਨੀ, ਵਾਧਾ ਨਹੀਂ ਕਿਸੇ ਤੇ ਕੀਤਾ, ਜੜ ਆਈਆਂ ਦਰਦਾਂ ਨੂੰ ਪਲ ਵਿੱਚ ਕੀਤਾ ਫੀਤਾ ਫੀਤਾ। ਰਾਣੀ ਦੀ ਫੌਜ ਉਹਨੇ AK-47 ਦੇ ਨਾਲ ਛਿੱਲੀ, ਉਹ ਪੁੱਤ ਬਰਾੜਾਂ ਦਾ ਜਿਹਨੇ ਕੰਬਣ ਲਾਈ ਦਿੱਲੀ। ਹਿਰਦਾ ਹਿਮਾਲੇ ਜਿਹਾ ਉਹਦੀ ਨਾਲ ਸ਼ਸਤਰਾਂ ਯਾਰੀ, ਦਿਲ ਧੜਕਣ ਲਾ ਦਿੰਦੀ ਉਹਦੀ ਇੱਕ ਅੱਖ ਦੀ ਫੁਲਕਾਰੀ। ਸੁਣ ਕੇ ਦੁਹਾੜ ਉਹਦੀ ਟਿਮਰੀ ਹੋ ਜਾਂਦੀ ਸੀ ਢਿੱਲੀ, ਉਹ ਪੁੱਤ ਬਰਾੜਾਂ ਦਾ ਜਿਹਨੇ ਕੰਬਣ ਲਾਈ ਦਿੱਲੀ। ਉਹ ਬਾਜ਼ ਇਕੱਲਾ ਸੀ, ਪਿੱਛੇ ਫਿਰਨ ਉਸ ਦੇ ਫਾਂਦੀ, ਇੱਕ ਮਾਰ ਉਡਾਰੀਆਂ ਦਾ, ਦੂਜਾ ਹੱਕ ਸੱਚ ਦਾ ਬਾਂਦੀ। ਹਾਕਮ ਦੀ ਨੀਤੀ ਜੋ, ਹਾਕਮ ਦੀ ਨੀਤੀ ਜੋ ਘੱਲਤੀ ਖੂਨ ਨਾਲ ਸੀ ਸਿੱਲੀ, ਉਹ ਪੁੱਤ ਬਰਾੜਾਂ ਦਾ ਜਿਹਨੇ ਕੰਬਣ ਲਾਈ ਦਿੱਲੀ। ਸੈਂਟਰ ਦੀਆਂ ਚਾਲਾਂ ਤੋਂ ਚੰਗੀ ਤਰ੍ਹਾਂ ਹੋ ਗਿਆ ਜਾਣੂ, ਬੜੇ ਦੱਬੀ ਬੈਠਾ ਸੀ ਉੱਚੀਆਂ ਸੋਚਾਂ ਦੇ ਪਰਵਾਨੂ। ਹੋਵੇ ਦੁੱਧ ਦੀ ਰਾਖੀ ਜੀ, ਉਹਨਾਂ ਬਹਿਣ ਨਾ ਦਿੱਤੀ ਬਿੱਲੀ, ਹੋ ਪੁੱਤ ਬਰਾੜਾਂ ਦਾ ਜਿਹਨੇ ਕੰਬਣ ਲਾਈ ਦਿੱਲੀ। ਉਹਦੇ ਅੱਧੇ ਬੋਲ ਉੱਤੇ ਨੌਜਵਾਨੀ ਠਾਠਾਂ ਮਾਰੇ, ਬੜੇ ਧੜਕਣ ਦਿਲ ਦੀ ਦੇ ਕੀ ਬੱਚੇ ਬੁੱਢੇ ਸਾਰੇ। ਉਹਦੀ ਦੇਖ ਚੜ੍ਹਾਈ ਨੂੰ ਤੇਰੀ ਸੂਰਤ ਪੈ ਗਈ ਪਿੱਲੀ, ਉਹ ਪੁੱਤ ਬਰਾੜਾਂ ਦਾ ਜਿਹਨੇ ਕੰਬਣ ਲਾਈ ਦਿੱਲੀ।
ਅੱਜ ਵੀ ਡਰਾਉਂਦਾ ਹੈ ਤੈਨੂੰ ਹੱਸਦਾ ਉਸਦਾ ਚਿਹਰਾ, ਦਿਲ ਪਾੜ ਪਾੜ ਨਿਕਲੇ ਨੀ ਤਸਵੀਰ ਦੇਖ ਕੇ ਤੇਰਾ। ਉਹਦੀ ਸੱਤਿਆ ਦੇਖ ਫੋਟੋ ਕੰਧ ਜਾਂਦੇ ਪੈਂਟ ਕਰ ਗਈ ਗਿੱਲੀ। ਉਹ ਪੁੱਤ ਬਰਾੜਾਂ ਦਾ ਜਿੰਨੇ ਕੰਬਣ ਲਾਈ ਦਿੱਲੀ। ਉਹ ਪੁੱਤ ਬਰਾੜਾਂ ਦਾ ਜਿੰਨੇ ਕੰਬਣ ਲਾਈ ਦਿੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।